ਖਾਲਸਾ ਮੇਰਾ ਰੂਪ ਹੈ ਖਾਸ, ਖਾਲਸੇ ਕੋ ਮੈਂ ਕਰੂੰ ਨਿਵਾਸ। ਬੇਅੰਤ ਸਤਿਕਾਰ ਭੇਜ ਰਹੇ ਨੇ। ਗੁਰੂ ਮਹਾਰਾਜ ਕਿਰਪਾ ਕਰਨ, ਚੜ੍ਹਦੀਆਂ ਕਲਾ ਬਖਸ਼ਣ, ਦਿਨ ਦੁੱਗਣੀ ਰਾਤ ਚੌਗਣੀ ਮਹਾਰਾਜ ਤਰੱਕੀ ਬਖਸ਼ਣ, ਬੀਜਿਆ ਹਰਾ ਕਰੇ ਮਹਾਰਾਜ। ਸੋ ਖਜ਼ਾਨੇ ਦੀ ਬਾਬਾ ਨੇਕ ਸਿੰਘ ਦੇ ਦਿਨ ਦੁੱਗਣੀ ਰਾਤ ਚੌਗਣੀ ਮਹਾਰਾਜ ਤਰੱਕੀ ਬਖਸ਼ਣ।
ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ Gurudwara Tibbi Sahib ਰੋਪੜ ਵਿਖੇ ਮੌਜੂਦ ਹਾਂ।
ਸਾਧ ਸੰਗਤ ਜੀ, ਅੱਜ ਅਸੀਂ ਅੱਜ ਮਾਂ-ਬਾਪ ਰੋ ਰਹੇ ਨੇ, ਸਾਡੇ ਬੱਚੇ ਨਸ਼ੇ ਕਰ ਰਹੇ ਨੇ, ਕਿਉਂਕਿ ਬੱਚਿਆਂ ਦੇ ਸਾਹਮਣੇ ਗੁਰਮੁਖ ਪਿਆਰਿਓ, ਕਿਉਂਕਿ ਬੱਚੇ ਕਦੇ ਨਾ ਲੱਗਣ ਜੇ ਉਹਨਾਂ ਦੇ ਸਾਹਮਣੇ ਨਸ਼ਾ ਨਾ ਉਹਨਾਂ ਨੂੰ ਬਿਲਕੁਲ ਦਿਖਾਇਆ ਜਾਵੇ।
ਤੁਸੀਂ ਦਰਸ਼ਨ ਕਰ ਰਹੇ ਹੋ ਸਾਹਮਣੇ ਗੁਰੂ ਘਰ ਦੇ, ਰੋਪੜ ਵਿਖੇ ਆ। ਤੁਸੀਂ ਦੇਖ ਸਕਦੇ ਹੋ ਸਾਹਿਬਜ਼ਾਦਿਆਂ ਦੇ ਬੁੱਤ ਬਣੇ ਹੋਏ ਆ। ਮੋਤੀ ਰਾਮ ਮਹਿਰਾ ਜੀ ਵੱਲੋਂ ਜਦੋਂ ਸਾਹਿਬਜ਼ਾਦਿਆਂ ਨੂੰ ਦੁੱਧ ਛਕਾਇਆ ਗਿਆ ਸੀ ਤੇ ਮਾਤਾ ਗੁਜਰ ਕੌਰ।
ਇੱਕ ਪਿਤਾ ਟੇਬਲ ਰੱਖ ਕੇ ਰਿਸ਼ਤੇਦਾਰਾਂ ਦੇ ਆਇਆਂ ਦੇ ਦਾਰੂ ਪਿਲਾਉਂਦਾ, ਵਿਆਹਾਂ ਦੇ ਵਿੱਚ ਵਿਆਹ ਵਾਲਾ ਦਾਰੂ ਪਿਲਾਉਂਦਾ।
ਅੱਗੇ ਦੇਖੋ ਤੁਸੀਂ ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਜਿਹਨੇ ਚਿਣਵਾ ਕੇ ਸ਼ਹੀਦ ਕੀਤਾ। ਤੇ ਅੱਗੇ ਬਾਬਾ ਦੀਵਾਨ ਟੋਡਰਮੱਲ ਜੀ ਨੇ ਮੋਹਰਾਂ ਖੜੀਆਂ ਕਰਕੇ ਸਾਹਿਬਜ਼ਾਦਿਆਂ ਦੇ ਸੰਸਕਾਰ ਲਈ ਜਦੋਂ
ਉਹ ਅੱਜ ਦਾ ਅੱਜ ਦੀ ਜਨਰੇਸ਼ਨ, ਅੱਜ ਦੇ ਨੌਜਵਾਨ ਦੇਖ ਕੇ ਕਿ ਸਾਡੇ ਪਿਤਾ ਨੇ ਦਾਰੂ ਪਿਲਾਈ ਤੇ ਅਸੀਂ ਵੀ ਆਉਣ ਵਾਲੇ ਵਿਆਹਾਂ ਦੇ ਵਿੱਚ ਅਸੀਂ ਵੀ ਦਾਰੂ ਪਿਲਾਵਾਂਗੇ।
ਦੇਖੋ ਜਗ੍ਹਾ ਖਰੀਦੀ ਸੀਗੀ।
ਉਹ ਬੱਚੇ ਫਿਰ ਰੀਸ ਕਰਦੇ ਨੇ ਗੁਰਮੁਖ ਪਿਆਰਿਓ, ਰੀਸ ਕਰਦੇ ਕਰਦੇ ਉਹ ਫਿਰ ਨਸ਼ੇ ਦਾ ਰੋਗ ਆਪਣੇ ਸਰੀਰ ਨੂੰ ਲਾ ਲੈਂਦੇ ਨੇ ਤੇ ਫਿਰ ਉਹ ਪਿਤਾ ਮਾਂ ਬਾਪ ਰੋਂਦੇ ਨੇ ਕਿ ਸਾਡੇ ਅੱਜ ਬੱਚੇ ਨਸ਼ਿਆਂ ਦੇ ਵਿੱਚ ਲੱਗ ਗਏ ਨੇ।
ਅੱਗੇ ਦੇਖੋ ਮੋਤੀ ਰਾਮ ਮਹਿਰਾ ਜੀ ਦੇ ਪਰਿਵਾਰ ਨੂੰ ਜਦੋਂ ਕੋਹਲੂ 'ਚ ਪੀੜ ਕੇ ਸ਼ਹੀਦ ਕੀਤਾ ਗਿਆ, ਤੁਸੀਂ ਕਰ ਸਕਦੇ ਹੋ ਦਰਸ਼ਨ। ਦੇਖੋ ਸ੍ਰੀ ਗੁਰੂ ਰਾਮਦਾਸ ਸੇਵਾ ਸੁਸਾਇਟੀ ਵੱਲੋਂ ਨਵਾਂ ਸ਼ਹਿਰ ਵੱਲੋਂ ਇਹ ਸੇਵਾ ਕਰਾਈ ਗਈ ਆ।
ਇਹ ਨਸ਼ੇ ਸਾਧ ਸੰਗਤ ਜੀ ਅਸੀਂ ਉਹ ਲਾਏ ਨੇ, ਅਸੀਂ ਆਪਣੇ ਬੱਚਿਆਂ ਨੂੰ ਦਿਖਾ ਦਿਖਾ ਕੇ ਇਹ ਇਹ ਨਸ਼ੇ ਅਸੀਂ ਛਕਦੇ ਹਾਂ, ਫਿਰ ਸਾਡੇ ਬੱਚੇ ਵੀ ਨਸ਼ੇ ਛਕਦੇ ਨੇ।
ਦੇਖੋ ਬੱਚਿਆਂ ਦੇ ਸ਼ਹੀਦ ਦੇ ਟੋਟੇ ਟੋਟੇ ਕਰਕੇ ਜਦੋਂ ਮਾਵਾਂ ਦੇ ਗਲਾਂ 'ਚ ਪਾ ਕੇ ਸ਼ਹੀਦ ਕਰਕੇ ਕਹਿ ਲਓ ਨੇਜਿਆਂ ਤੇ ਟੰਗ ਕੇ ਸ਼ਹੀਦ ਕੀਤਾ ਗਿਆ।
ਇਸ ਕਰਕੇ ਇਹਨਾਂ ਤੋਂ ਆਪਾਂ ਦੂਰ ਰਹੀਏ, ਆਪਣੇ ਬੱਚਿਆਂ ਨੂੰ ਦੂਰ ਰੱਖੀਏ। ਐਸੇ ਦੀਵਾਨਾਂ ਦੇ ਵਿੱਚ ਜਿੱਥੇ ਗੁਰੂ ਕੇ ਪਿਆਰੇ ਕੀਰਤਨ ਕਰਦੇ ਨੇ, ਢਾਡੀ ਜਥੇ ਆ ਕੇ ਸੇਵਾ ਕਰਦੇ ਨੇ, ਇਤਿਹਾਸ ਸੁਣਾਓ ਉਹਨਾਂ ਨੂੰ ਵੱਧ ਤੋਂ ਵੱਧ, ਸਾਖੀਆਂ ਸੁਣਾਓ ਤੇ ਸਾਧ ਸੰਗਤ ਜੀ ਫਿਰ ਸਾਡੇ ਬੱਚੇ ਗੁਰਮਤਿ ਅਨੁਸਾਰ ਚੱਲਣਗੇ।
ਅੱਗੇ ਭਾਈ ਸੁਬੇਗ ਸਿੰਘ, ਭਾਈ ਸਹਿਬਾਜ਼ ਸਿੰਘ ਨੂੰ ਚਰਖੜੀਆਂ ਤੇ ਚਾੜ੍ਹ ਕੇ ਜਦੋਂ ਸ਼ਹੀਦ ਕੀਤਾ ਗਿਆ। ਦੇਖੋ ਬੱਚਿਆਂ ਨੂੰ ਜ਼ਰੂਰ ਦਿਖਾਇਓ ਵੀਡੀਓ ਇਹ। ਉੱਨੀ ਸੌ ਚੁਰਾਸੀ ਸਿੱਖ ਕਤਲੇਆਮ ਦਿੱਲੀ ਵਿਖੇ ਸਿੱਖਾਂ ਦੇ ਗਲਾਂ 'ਚ ਜਦੋਂ ਟਾਇਰ ਪਾ ਕੇ ਉਹਨਾਂ ਨੂੰ ਜਲਾਇਆ ਗਿਆ, ਇਹ ਵੀ ਬੁੱਤ ਇੱਥੇ ਦਿਖਾਏ ਗਏ ਨੇ।
ਇਸੇ ਤਰ੍ਹਾਂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਨੇ ਬਹੁਤ ਵੱਡੀ ਕੁਰਬਾਨੀ ਕੀਤੀ ਤੇ ਦਿੱਲੀ ਚਾਂਦਨੀ ਚੌਂਕ ਦੇ ਵਿੱਚ ਬਹੁਤ ਸਾਰੇ ਸਾਡੇ ਹਿੰਦੂ ਭਰਾ ਖੜੇ ਸਨ, ਅੱਖਾਂ ਦੇ ਵਿੱਚੋਂ ਹੰਝੂ ਰੋ ਰਹੇ ਸਨ ਕਿ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦਾ ਸੀਸ ਅਲੱਗ ਕਰ ਦਿੱਤਾ ਤੇ ਧੜ ਜ਼ਾਲਮ ਨੇ ਅਲੱਗ ਕਰ ਦਿੱਤੀ।
ਤੇ ਅੱਗੇ ਦੇਖੋ ਤੁਸੀਂ ਅਬਦਾਲੀ ਦਾ ਥਾਪਿਆ ਹੋਇਆ ਸਰਹੰਦ ਦਾ ਨਵਾਬ ਅਬਦੁਲ ਸਮੰਦ ਖਾਂ ਮੁਗਲ ਮਾਜਰੇ ਪਹੁੰਚਿਆ ਤਾਂ ਉਹ ਵੇਲੇ ਭਾਈ ਜੈ ਸਿੰਘ ਤੇ ਜੋ ਖੂਹ ਤੇ ਇਸ਼ਨਾਨ ਕਰਦੇ ਸੀਗੇ ਤੇ ਉਹਨਾਂ ਨੂੰ ਤਮਾਕੂ ਦੀ ਪੰਡ ਚੁੱਕ ਕੇ ਅੱਗੇ ਲੈ ਕੇ ਜਾਣ ਲਈ ਕਿਹਾ। ਆਪ ਨੇ ਮਨਾ ਕੀਤਾ ਤਾਂ ਨਵਾਬ ਨੇ ਆਪ ਨੂੰ ਪੁੱਠਾ ਦਰਖਤ ਨਾਲ ਲਟਕਾ ਕੇ ਖੱਲ ਲਾਹੁਣ ਦਾ ਹੁਕਮ ਦਿੱਤਾ ਜੀ।
ਗੁਰਮੁਖ ਪਿਆਰਿਓ, ਉਸ ਸਮੇਂ ਪਲੇਨਿੰਗ ਬਣੀ ਹੋਈ ਸੀ ਸਾਰੀ।
ਬਾਬਾ ਜੀ ਨੇ ਜਪਜੀ ਸਾਹਿਬ ਦਾ ਪਾਠ ਕਰਦੇ ਕਰਦੇ ਸ਼ਹੀਦੀ ਪ੍ਰਾਪਤ ਕਰ ਲਈ ਸੀਗੀ।
ਭਾਈ ਜੈਤਾ ਜੀ, ਜਿਹਨੇ ਮਹਾਰਾਜ ਦਾ ਸੀਸ ਰੁਮਾਲੇ ਦੇ ਵਿੱਚ ਲਪੇਟਿਆ, ਅਨੰਦਪੁਰ ਸਾਹਿਬ ਦੀ ਧਰਤੀ ਨੂੰ ਚਾਲੇ ਪਾ ਦਿੱਤੇ।
ਦੇਖ ਸਕਦੇ ਹੋ ਤੁਸੀਂ ਸਾਹਮਣੇ ਬੁੱਤ ਬਣੇ ਹੋਏ ਆ। ਉੱਦਾਂ ਹੀ ਸਾਡੇ ਸ਼ਹੀਦਾਂ ਨੂੰ ਸਜਦਾ ਵਾ, ਜਿਨ੍ਹਾਂ ਨੇ ਇੰਨੀਆਂ ਕੁਰਬਾਨੀਆਂ ਦੇ ਕੇ ਸਾਨੂੰ ਇਹ ਸਿੱਖੀ ਆ ਜਿਹੜੀ ਲੈ ਕੇ ਦਿੱਤੀ ਆ।
ਦੂਸਰੇ ਪਾਸੇ ਗੁਰਮੁਖ ਪਿਆਰਿਓ ਭਾਈ ਲੱਖੀ ਸ਼ਾਹ ਵਣਜਾਰਾ, ਜੋ ਸਰਾਏ ਵਣਜਾਰੇ ਦਾ ਰਹਿਣ ਵਾਲਾ ਸੀ, ਜਿੱਥੇ ਬਹੁਤ ਵੱਡਾ ਸਟੇਸ਼ਨ ਆ ਰੇਲਵੇ ਦਾ।
ਹੈਂ, ਇਹ ਪੱਗ ਆ ਸਿਰਾਂ ਤੇ ਸਾਡੇ ਅੱਜ ਇਹ ਇਹਨਾਂ ਸ਼ਹੀਦਾਂ ਦੇ ਕਰਕੇ ਹੀ ਟਿਕੀ ਹੋਈ ਆ ਦੋਸਤੋ।
ਸੋ ਆਓ ਇਸ਼ਾਰਾ ਵੀ ਹੋ ਗਿਆ ਗੁਰਮੁਖ ਪਿਆਰਿਆਂ ਵੱਲੋਂ, ਇੱਕੋ ਕਵਿਤਾ ਕਹਿ ਕੇ ਸਮਾਪਤੀ ਕਰੀਏ।
ਇਸ ਪੱਗ ਦਾ ਤੁਸੀਂ ਮਾਣ ਰੱਖਿਆ ਕਰੋ ਹਮੇਸ਼ਾ, ਇਸ ਪੱਗ ਨੂੰ ਉੱਚੀ ਰੱਖਣ ਦਾ ਯਤਨ ਕਰਿਆ ਕਰੋ।
ਲੱਖੀ ਸ਼ਾਹ ਵਣਜਾਰਾ ਜੋ ਬਹੁਤ ਵੱਡਾ ਵਪਾਰੀ ਸੀ ਰੂੰ ਦਾ, ਤੇ ਇਹਨੇ ਇੱਕ ਸੌ ਗੱਡਾ ਰੂੰ ਦਾ ਭਰਿਆ ਹੋਇਆ, ਤੇ ਜਿਹਦੇ ਵਿੱਚ ਗੁਰਮੁਖ ਸਾਧ ਸੰਗਤ ਜੀ ਉਹ ਸਿਪਾਹੀਆਂ ਦੇ ਅੱਖੀਂ ਘੱਟਾ ਪਾ ਕੇ ਕਿਲੇ ਚੱਲ ਕੇ ਆਪਣੇ ਘਰ ਨੂੰ ਜਾ ਰਿਹਾ ਗੱਡਿਆਂ ਦੇ ਵਿੱਚ।
ਤੇ ਆਜੋ ਅੱਗੇ ਵੀ ਤੁਹਾਨੂੰ ਦਿਖਾਉਂਦੇ ਆ ਕੁਝ ਹੋਰ ਕੁਝ ਹੈਗੇ ਆ ਬਣਾਏ ਹੋਏ ਬੁੱਤ। ਭਾਈ ਸੁੱਖ ਦੇਖ ਸਕਦੇ ਹੋ ਭਾਈ ਸੁੱਖਾ ਸਿੰਘ ਤੇ ਮਹਿਤਾਬ ਸਿੰਘ ਮੱਸੇ ਰੰਗੜ ਦਾ ਜਦੋਂ ਸਿਰ ਕਲਮ ਕੀਤਾ ਉਹਨਾਂ ਨੇ, ਉਹਨਾਂ ਦਾ ਬੁੱਤ ਲੱਗਿਆ ਹੋਇਆ। ਤੇ ਭਾਈ ਕਨ੍ਹਈਆ ਜੀ ਜ਼ਖਮੀਆਂ ਨੂੰ ਜਲ ਛਕਾਉਂਦੇ ਹੋਏ ਤੇ ਬਾਬਾ ਬੰਦਾ ਸਿੰਘ ਬਹਾਦਰ ਦੇ ਪੁੱਤਰ ਦਾ ਜਦੋਂ ਕਲੇਜਾ ਕੱਢ ਕੇ ਮੂੰਹ ਵਿੱਚ ਪਾਇਆ ਗਿਆ, ਪਾਉਣ ਲਈ ਕਿਹਾ ਵੀ ਗਿਆ ਤੇ ਪਾਇਆ ਗਿਆ ਧੱਕੇ ਨਾਲ ਬਾਬਾ ਜੀ ਦੇ, ਤੇ ਸ਼ਹੀਦ ਕਰ ਦਿੱਤਾ ਗਿਆ ਬੱਚੇ ਨੂੰ।
ਉਸ ਵੇਲੇ ਦੀਆਂ ਲਾਈਨਾਂ ਪੰਜਾਬੀ ਦੇ ਸ਼ਾਇਰ ਨੇ ਇਹ ਤੇ ਉਹ ਲਿਖੀਆਂ। ਸੂਰਾਂ ਸੋ ਪਹਿਚਾਨੀਐ ਜੋਧੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ
ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਮਾਸ ਜਮੂਰਾਂ ਨਾਲ ਨੋਚਦੇ ਹੋਏ ਦੇਖਦੇ ਹੋ ਤਸੀਹੇ ਦਿੱਤੇ ਗਏ।
ਗੱਭਰੂ ਸਾਡੇ ਖੇਤ।
ਭਾਈ ਮਨੀ ਸਿੰਘ ਦਾ ਭਾਈ ਬੰਦ-ਬੰਦ ਕੱਟਿਆ ਗਿਆ। ਦੇਖੋ, ਇਹ ਸ਼ਹੀਦੀਆਂ ਪ੍ਰਾਪਤ ਕਰਕੇ ਉਹਨਾਂ ਨੇ ਆਪਾਂ ਨੂੰ ਇਹ ਸਿੱਖੀ ਜਿਹੜੀ ਲੈ ਕੇ ਦਿੱਤੀ ਆ। ਭਾਈ ਤਾਰੂ ਸਿੰਘ ਦੀ ਖੋਪੜੀ ਜਦੋਂ ਦੇਖੋ ਸ਼ਹੀਦ ਕੀਤਾ ਗਿਆ, ਲਾਹ ਕੇ ਖੋਪੜੀ ਤੇ ਆਰਿਆਂ 'ਚ ਚੀਰੇ ਗਏ। ਆਪਾਂ ਅਰਦਾਸ ਵਿੱਚ ਪੜ੍ਹਦੇ ਹੁੰਨੇ ਆ, ਭਾਈ ਮਤੀ ਦਾਸ ਜੀ ਨੂੰ ਆਰਿਆਂ ਨਾਲ ਚੀਰ ਕੇ ਸ਼ਹੀਦ ਕੀਤਾ ਗਿਆ।
ਧੜ ਚੱਕ ਕੇ ਸਤਿਗੁਰ ਦੀ ਲੱਖੀ ਸ਼ਾਹ ਵਣਜਾਰਾ ਲੈ ਗਿਆ। ਧੜ ਚੱਕ ਕੇ ਸਤਿਗੁਰ ਦੀ ਲੱਖੀ ਸ਼ਾਹ ਵਣਜਾਰਾ ਲੈ ਗਿਆ।
ਅੱਗੇ ਭਾਈ ਸਤੀ ਦਾਸ ਜੀ ਨੂੰ ਰੂੰ 'ਚ ਲਪੇਟ ਕੇ ਅੱਗ ਲਾ ਕੇ ਸ਼ਹੀਦ ਕੀਤਾ ਗਿਆ ਸੀ ਤੇ ਭਾਈ ਦਿਆਲ ਦਿਆਲਾ ਜੀ ਨੂੰ ਦੇਗ ਵਿੱਚ ਉਬਾਲ ਕੇ ਸ਼ਹੀਦ ਕੀਤਾ ਗਿਆ। ਦੇਖ ਸਕਦੇ ਹੋ ਤੁਸੀਂ ਕਿੱਦਾਂ ਇਹ ਸ਼ਹੀਦੀਆਂ ਮਿਲੀਆਂ ਸਾਨੂੰ। ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਦੋਸਤੋ। ਇਸ ਵੀਡੀਓ ਨੂੰ ਬੱਚਿਆਂ ਨੂੰ ਵੀ ਦਿਖਾਇਓ ਤੇ ਇਦਾਂ ਦੀਆਂ ਵੀਡੀਓ ਨੂੰ ਤੁਸੀਂ ਨਾ ਅਕਸਰ ਦੇਖ ਕੇ ਗਾਂਹ ਲੰਘ ਜਾਂਦੇ ਹੋ। ਇਦਾਂ ਦੀਆਂ ਵੀਡੀਓ ਦੇਖਿਆ ਕਰੋ ਸਾਡੇ ਸਿੱਖ ਇਤਿਹਾਸ ਨੂੰ, ਫੇਰ ਹੀ ਤੁਸੀਂ ਪ੍ਰਮੋਟ ਕਰ ਪਾਓਗੇ ਅੱਗੇ ਦੁਨੀਆ ਦੇ ਵਿੱਚ, ਹਨਾ। ਸਾਡਾ ਸਿੱਖ ਇਤਿਹਾਸ ਜਦੋਂ ਪਤਾ ਲੱਗੂਗਾ ਤਾਂ ਹੋਰ ਲੋਕ ਵੀ ਇਹ ਸਾਡੇ ਸਿੱਖ ਇਤਿਹਾਸ ਨਾਲ ਜੁੜਨਗੇ, ਸਿੱਖੀ ਨਾਲ ਜੁੜਨਗੇ।
ਉਹ ਚਿੱਟੇ ਦਿਨ ਧੌਲੇ ਤੇ ਕਾਲੀ ਲਾਲ ਹਨੇਰੀ ਆ ਗਈ।
ਤੇ ਤੁਸੀਂ ਆਪਣੇ ਬੱਚਿਆਂ ਨੂੰ ਜ਼ਰੂਰ ਇਹ ਵੀਡੀਓ ਦਿਖਾਇਓ। ਇੱਕ ਵਾਰ ਤੋਂ ਫੇਰ ਕਹਿਣਾ
ਚਿੱਟੇ ਦਿਨ ਧੌਲੇ ਤੇ ਕਾਲੀ ਲਾਲ ਹਨੇਰੀ ਆ ਗਈ।
ਚੱਕ ਕੇ ਸਤਿਗੁਰ ਦੀ ਲੱਖੀ ਸ਼ਾਹ ਵਣਜਾਰਾ ਲੈ ਗਿਆ।
ਉਹ ਵੇਖ ਖੂਨੀ ਸਾਕੇ ਨੂੰ ਉਹ ਸਾਰੇ ਸੋਗ ਦਿੱਲੀ ਵਿੱਚ ਪੈ ਗਿਆ, ਸਾਰੇ ਸੋਗ ਦਿੱਲੀ ਵਿੱਚ ਪੈ ਗਿਆ। ਧੜ ਚੱਕ ਕੇ ਸਤਿਗੁਰ ਦੀ ਲੱਖੀ ਸ਼ਾਹ ਵਣਜਾਰਾ ਲੈ ਗਿਆ। ਧੜ ਚੱਕ ਕੇ ਸਤਿਗੁਰ ਦੀ ਲੱਖੀ ਸ਼ਾਹ ਵਣਜਾਰਾ ਲੈ ਗਿਆ।
ਧੜ ਚੱਕ ਕੇ ਸਤਿਗੁਰ ਦੀ ਲੱਖੀ ਸ਼ਾਹ ਬਣ ਜਾ। ਜੈਤਾ ਜੀ ਨੇ ਦਰਸ਼ਨ ਕੀਤੇ ਹੋਏ ਸਨ ਤੇ ਉਹ ਪਛਾਣ ਰਿਹਾ ਤੇ ਉਹਦੇ ਅਕਲ ਦੇ ਵਿੱਚ ਆਇਆ ਤੇ ਬੜੀ ਨਮਸਕਾਰ ਕੀਤੀ ਬੜੇ ਪਿਆਰ ਦੇ ਨਾਲ ਤੇ ਕਹਿਣ ਲੱਗਿਆ, ਕਹਿੰਦਾ ਭਾਈ ਸਾਹਿਬ ਜੀ, ਤੁਹਾਨੂੰ ਅਨੰਦਪੁਰ ਸਾਹਿਬ ਦੀ ਧਰਤੀ ਤੇ ਮੈਂ ਵੇਖਿਆ। ਉਹ ਕਹਿਣ ਲੱਗੇ, ਕਹਿੰਦੇ ਵੀ ਹਾਂ, ਕਹਿੰਦੇ ਵੀ ਅਨੰਦ।
ਬਈ।